ਸਾਡੇ ਇੱਕ ਪਰਿਵਾਰ ਸੀ, ਉਸ ਪਰਿਵਾਰ ਦਾ ਜਿਹੜਾ ਵੱਡਾ ਜੀ ਸੀ, ਮੁਖੀ ਸੀ, ਘਰ ਦਾ ਆਦਮੀ ਸੀ, ਉਹਦੀ ਮੌਤ ਹੋ ਗਈ। ਉਹਦੇ ਛੋਟੇ ਛੋਟੇ ਬੱਚੇ ਸੀ। ਜਦੋਂ ਉਹ ਬੰਦੇ ਦੀ ਮੌਤ ਹੋ ਗਈ ਨਾ, ਤਾਂ ਉਸ ਵਿਅਕਤੀ ਦਾ ਇੱਕ ਭਰਾ ਕਹਿੰਦਾ ਕਿ ਮੇਰੀ ਤੁਹਾਡੇ ਘਰ ਵੱਲ ਜਗ੍ਹਾ ਰਹਿੰਦੀ ਆ, ਉਸ ਆਦਮੀ ਦੇ ਘਰ ਵਾਲੀ ਨੂੰ ਕਹਿੰਦਾ। ਉਹ ਵਿਚਾਰੀ ਇਹ ਸੋਚਦੀ ਸੀ ਕਿ ਜਦੋਂ ਮੇਰਾ ਬੰਦਾ ਹੀ ਇਸ ਜਹਾਨ ਤੋਂ ਚਲਾ ਗਿਆ, ਉਹ ਕਿਹੜਾ ਚੀਜ਼ਾਂ ਲੈ ਗਿਆ ਨਾਲ। ਉਹ ਕਹਿੰਦੀ, ਭਾਈ ਜੇ ਤੇਰੀ ਜਗ੍ਹਾ ਤਾਂ ਤੂੰ ਕੱਢ ਲਾ। ਤਾਂ ਜਦੋਂ ਉਸ ਬੰਦੇ ਨੇ ਉਹ ਵਿਅਕਤੀ ਦੀ ਮੌਤ ਤੋਂ ਕੁਝ ਕੁ ਟਾਈਮ ਬਾਅਦ, 6-7 ਮਹੀਨਿਆਂ ਬਾਅਦ, ਜਦੋਂ ਉਹ ਨੀਂਹ ਪੱਟੀ ਨਾ, ਕੰਧ ਉਧੇੜੀ, ਹੋਰ ਨੀਂਹ ਪੱਟੀ ਦੂਜੇ ਔਰਤ ਦੇ ਘਰ ਵੱਲ ਨੂੰ ਕਰਕੇ, ਤਾਂ ਉਹਦੇ ਵਿੱਚੋਂ ਜਿੱਥੇ ਉਹ ਔਰਤ ਦਾ ਪਤੀ ਜਦੋਂ ਮਰ ਗਿਆ ਸੀ ਨਾ, ਆਖਰੀ ਸਮੇਂ ਉਹਨੂੰ ਨੁਹਾਇਆ ਗਿਆ ਤਾਂ ਉਹਦੇ ਕੱਪੜੇ ਉੱਥੇ ਹੀ ਬੰਦਿਆਂ ਦੁਆਰਾ ਟੋਏ ਵਿੱਚ ਦੱਬ ਦਿੱਤੇ ਗਏ ਸੀ। ਤਾਂ ਜਦੋਂ ਉਹ ਨੀਂਹ ਖੋਦੀ ਗਈ ਦੁਬਾਰਾ ਉਸ ਥਾਂ ਤੇ, ਤਾਂ ਉਹ ਕੱਪੜੇ ਉਸ ਵਿਅਕਤੀ ਦੇ ਨਿਕਲ ਆਏ। ਤਾਂ ਉਸ ਔਰਤ ਦਾ ਉਸ ਦਿਨ ਰੋ ਰੋ ਕੇ ਬੁਰਾ ਹਾਲ ਹੋਇਆ ਉਹਨਾਂ ਕੱਪੜਿਆਂ ਨੂੰ ਦੇਖ ਕੇ। ਉਹਦੇ ਵਾਸਤੇ, ਭਾਵੇਂ ਕਿ ਉਹ ਆਪਣੇ ਪਤੀ ਨੂੰ ਕਦੇ ਭੁੱਲੀ ਨਹੀਂ, ਅੱਜ ਤੱਕ ਵੀ ਭੁੱਲੀ ਨਹੀਂ, ਨਾ ਹੀ ਇਹ ਜਿਹੜੇ ਰਿਸ਼ਤੇ ਹੁੰਦੇ ਆ ਬੰਦਾ ਭੁੱਲ ਸਕਦਾ, ਪਰ ਉਸ ਦਿਨ ਉਹਦੇ ਵਾਸਤੇ ਉਹੀ ਗੱਲ ਹੋਈ ਸੀ ਜਿਵੇਂ ਜਿਸ ਦਿਨ ਪਤੀ ਉਹਦਾ ਜਹਾਨ ਤੋਂ ਗਿਆ ਸੀ, ਉਹ ਆਪਣੇ ਪਤੀ ਨੂੰ ਸਿਵਿਆਂ ਤੱਕ ਛੱਡ ਕੇ ਆਈ ਸੀ, ਉਹੀ ਦਿਨ ਉਹੀ ਜ਼ਖਮ ਉਸ ਔਰਤ ਵਾਸਤੇ ਫੇਰ ਉਸ ਵਿਅਕਤੀ ਨੇ ਸੱਜਰਾ ਕਰ ਦਿੱਤਾ ਸੀ। ਤੇ ਜਗ੍ਹਾ ਕਿੰਨੀ ਸੀ? ਜਗ੍ਹਾ ਸਿਰਫ ਇੱਕ ਇੱਟ ਦੀ। ਜੇਕਰ ਜਗ੍ਹਾ ਵੱਧ ਹੋਵੇ ਫੇਰ ਤਾਂ ਕਹੀਏ, ਸਿਰਫ 9 ਇੰਚੀ, ਇੱਕ ਕੰਧ ਇੱਕ ਥਾਂ ਤੋਂ ਚੁੱਕ ਕੇ 9 ਇੰਚੀ ਅੱਗੇ ਕੀਤੀ ਗਈ। ਦੱਸੋ ਕਿੰਨੀ ਕੁ ਜਗ੍ਹਾ ਸੀ? ਫੇਰ ਕੁਝ ਟਾਈਮ ਬੀਤਿਆ, ਉਸੇ ਹੀ ਔਰਤ ਦਾ ਜੇਠ ਦਾ ਘਰ, ਇੱਕ ਕੰਧ ਉਹਦੀ ਆਪਣੇ ਦਿਓਰ ਦੇ ਨਾਲ ਲੱਗਦੀ ਸੀ ਤੇ ਦੂਸਰੀ ਕੰਧ ਜੇਠ ਦੇ ਘਰ ਦੇ ਨਾਲ ਲੱਗਦੀ ਸੀ। ਤਾਂ ਫੇਰ ਉਹ ਜੇਠ ਦਾ ਪੁੱਤ ਕਹਿੰਦਾ ਕਿ ਮੇਰੀ ਜਗ੍ਹਾ ਇੱਧਰ ਬਣਦੀ ਆ ਤੁਹਾਡੇ ਘਰ ਵੱਲੀ। ਹਾਲਾਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਕੋਈ ਜਗ੍ਹਾ ਨਹੀਂ ਬਣਦੀ ਸੀ, ਜੇਠ ਬੜੇ ਲੰਬੇ ਟਾਈਮ ਤੋਂ ਅਲੱਗ ਰਹਿ ਰਿਹਾ ਸੀ। ਤਾਂ ਜਿਹੜਾ ਬਾਪ ਸੀਗਾ, ਉਹਨੇ ਜਿਹੜੇ ਬਾਕੀ ਪੁੱਤ ਉਹਦੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਮੀਨ ਬਾਕੀ ਵੰਡ ਕੇ ਆਪਦਾ ਘਰ ਦਿੱਤਾ ਸੀ। ਪਰ ਫਿਰ ਵੀ ਉਹਨਾਂ ਨੇ ਦਾਅਵਾ ਕੀਤਾ ਕਿ ਸਾਡੀ ਕੁਝ ਜਗ੍ਹਾ ਤੁਹਾਡੇ ਘਰ ਵੱਲ ਰਹਿੰਦੀ ਆ। ਤਾਂ ਉਹ ਕਹਿੰਦੀ, ਕੋਈ ਗੱਲ ਨਹੀਂ, ਜੇ ਤੇਰੀ ਵੀ ਜਗ੍ਹਾ ਰਹਿੰਦੀ ਆ ਤਾਂ ਤੁਸੀਂ ਵੀ ਕੱਢ ਲਓ। ਕਿੰਨੀ ਕਿੰਨੀ ਕੁ ਤੁਹਾਡੀ ਜਗ੍ਹਾ ਹੈ? ਉਹ ਕਹਿੰਦੀ ਕਿ ਕਿਉਂਕਿ 12 ਫੁੱਟ ਦੀ ਤਾਂ ਸਾਡੇ ਪਹਿਲਾਂ ਹੀ ਗਲੀ ਛੱਡੀ ਹੋਈ ਸੀ ਇੱਥੇ, ਕਿੰਨੀ ਕੁ ਜਗ੍ਹਾ ਰਹਿੰਦੀ ਆ? ਅਖੇ ਜੀ 9 ਇੰਚੀ ਜਗ੍ਹਾ ਰਹਿੰਦੀ ਆ। ਉਹਨਾਂ ਨੇ ਵੀ ਉਹੀ ਇੱਕ ਕੰਧ ਦਾ ਥਾਂ ਅੱਗੇ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਇਹ ਇੱਕ ਕੰਧ ਢਾਹ ਕੇ ਅੱਗੇ 9 ਇੰਚੀ ਕੰਧ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਿਹੜੇ ਮਿਸਤਰੀ ਉਸ ਵਿਅਕਤੀ ਦੀ ਉਸਾਰੀ ਵਾਸਤੇ, ਘਰ ਦੀ ਉਸਾਰੀ ਵਾਸਤੇ ਲੱਗੇ ਹੋਏ ਸੀ, ਉਹਨਾਂ ਨੇ ਕਾਫੀ ਜ਼ਿਆਦਾ ਲਾਹਨਤਾਂ ਉਸ ਵਿਅਕਤੀ ਨੂੰ ਪਾਈਆਂ ਕਿ ਸ਼ਰਮ ਕਰ, ਤੁਹਾਡਾ ਘਰ ਦਾ ਘਰ ਆ, ਉਸ ਔਰਤ ਦਾ ਪਤੀ ਵੀ ਹੈ ਨਹੀਂ, ਤੁਸੀਂ ਕਿੰਨੇ ਸਾਲਾਂ ਤੋਂ ਅਲੱਗ ਰਹਿ ਰਹੇ ਹੋ, ਤੁਹਾਡੀ ਥਾਂ ਹੈ ਸੀ ਕਿ ਨਹੀਂ ਸੀ?
ਹੁਣ ਤੁਸੀਂ ਫੇਰ ਉਹਦੇ ਜ਼ਖਮ ਹਰੇ ਕਰਨ ਲੱਗੇ ਹੋ, ਤੁਸੀਂ ਕੰਧ ਮਤਲਬ 9 ਇੰਚੀ ਅੱਗੇ ਕਰਨ ਲੱਗੇ ਹੋ। ਤੇ 9 ਇੰਚੀ ਜਗ੍ਹਾ ਵਿੱਚ ਕੰਧ ਦੀ ਲੰਬਾਈ ਕਿੰਨੀ ਸੀ? ਕਈ ਵਾਰੀ ਅਗਲੇ ਨੂੰ ਲੱਗਦਾ ਲੰਬਾਈ ਪਤਾ ਨਹੀਂ ਕਿੰਨੀ ਕੁ ਹੋਣੀ ਆ। ਲੰਬਾਈ 7 ਤੋਂ 8 ਫੁੱਟ ਲੰਬੀ ਕੰਧ, ਸਿਰਫ ਇੰਨੀ, ਤੇ 9 ਇੰਚੀ ਉਹਨਾਂ ਨੇ ਅੱਗੇ ਕਰਨੀ ਸੀ। ਦੱਸੋ, ਇਸ ਇੰਨੀ ਕੁ ਜਗ੍ਹਾ ਵਿੱਚ ਤਾਂ ਮੇਰੇ ਖਿਆਲ ਵਿੱਚ ਜੇ ਕਿਸੇ ਨੇ ਕਬਰ ਵੀ ਬਣਾਉਣੀ ਹੋਵੇ ਨਾ, ਉਹ ਵੀ ਖੋਦੀ ਨਹੀਂ ਜਾ ਸਕਦੀ। ਪਰ ਸਾਡੇ ਲੋਕਾਂ ਦੀ ਭੁੱਖ ਕਿ ਭੋਰਾ ਭੋਰਾ ਥਾਂ ਪਿੱਛੇ ਲੜਦੇ ਮਰਦੇ ਫਿਰਦੇ ਨੇ, ਜਦੋਂ ਕਿ ਪਤਾ ਏ ਕਿ ਇਸ ਥਾਂ ਤੋਂ, ਇਸ ਧਰਤੀ ਤੋਂ ਅਸੀਂ ਕੱਖ ਵੀ ਨਾਲ ਨਹੀਂ ਲੈ ਕੇ ਜਾਣਾ। ਅਸੀਂ ਖਾਲੀ ਹੱਥ ਆਏ ਹਾਂ ਤੇ ਖਾਲੀ ਹੱਥ ਹੀ ਜਾਣਾ। ਜਦੋਂ ਉਸ ਪਰਿਵਾਰ ਦੀ ਇਹ ਦਰਦ ਭਰੀ ਕਹਾਣੀ ਦੇਖਦੇ ਆ ਨਾ, ਤਾਂ ਬਹੁਤ ਦੁੱਖ ਹੁੰਦਾ। ਤੇ ਐਵੇਂ ਹੀ ਮੈਨੂੰ ਅੱਜ ਇਹ ਮੁੰਡੇ ਦੀ ਜਦੋਂ ਮੌਤ ਦਾ ਪਤਾ ਲੱਗਾ ਕਿ ਉਹ ਬੱਚੇ ਦੀ ਮੌਤ ਹੋ ਗਈ, ਉਹਦਾ ਕਤਲ ਕਰ ਦਿੱਤਾ ਗਿਆ ਸਿਰਫ ਇੱਕ ਮਰਲੇ ਪਿੱਛੇ, ਤਾਂ ਮੈਂ ਸੋਚ ਰਹੀ ਸੀ ਕਿ ਉਹਨਾਂ ਦਾ ਤਾਂ ਇੱਕ ਮਰਲਾ ਸੀ ਜਿਹੜਾ ਉਹ ਵੀ ਪੰਚਾਇਤ ਦਾ ਸੀ, ਉਹਨਾਂ ਨੇ ਇੰਨਾ ਘਿਨਾਉਣਾ ਅਪਰਾਧ ਕੀਤਾ। ਤੇ ਜਿਹੜੀ ਉਹ ਔਰਤ ਦੀ ਦਰਦ ਭਰੀ ਕਹਾਣੀ ਸੀ, ਉਹ ਵਿਧਵਾ ਔਰਤ ਦੇ ਨਾਲ ਜੋ ਉਹਨਾਂ ਦੇ ਆਪਣੇ ਹੀ ਸਕਿਆਂ ਵੱਲੋਂ ਕੀਤਾ ਗਿਆ, ਉਹ ਕੀ ਸੀ? ਉਹ ਤਾਂ 9 ਇੰਚੀ ਕੰਧ ਦੀ ਜਗ੍ਹਾ ਸੀ। ਲੋਕਾਂ ਦੀ ਪਤਾ ਨਹੀਂ ਕਿਉਂ ਭੁੱਖ ਨਹੀਂ ਨਿਕਲਦੀ।